Peera Fakira Di Nagri channel ਤੇ ਅੱਜ ਇੱਕ ਬੜਾ ਸ਼ਕਤੀਸ਼ਾਲੀ ਬਾਕਮਾਲ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਸੋ ਇਸ ਮੰਤਰ ਦੇ ਨਾਲ ਤੁਹਾਡਾ ਕੋਈ ਵੀ ਵੱਡੇ ਤੋਂ ਵੱਡਾ ਕੰਮ ਬੇਸ਼ੱਕ ਕਿੰਨੇ ਵੀ ਸਮੇਂ ਤੋਂ ਰੁਕਿਆ ਹੋਵੇ, ਬੇਸ਼ੱਕ ਕਿਸੇ ਵੀ ਤਰ੍ਹਾਂ ਦਾ ਹੋਵੇ, ਘਰ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਜਾਂ ਕਿਸੇ ਕੋਲ ਉਧਾਰ ਫਸਿਆ ਹੋਵੇ ਜਾਂ ਕੋਈ ਪਰਿਵਾਰ ਦੇ ਵਿੱਚੋਂ ਵਿਅਕਤੀ ਕਿਤੇ ਵਿਦੇਸ਼ ਦੇ ਵਿੱਚ ਜਾਂ ਦੂਰ ਚਲਾ ਗਿਆ ਹੋਵੇ, ਵਾਪਸ ਨਾ ਆਉਂਦਾ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਜਾਂ ਕੋਈ ਕੇਸ ਚੱਲਦਾ ਹੋਵੇ ਜਾਂ ਕਿਸੇ ਲੜਾਈ ਝਗੜੇ ਦਾ ਕੋਈ ਵੀ ਮੁਕੱਦਮਾ ਹੋਵੇ, ਨਹੀਂ ਕਿਸੇ ਸਿਰੇ ਗੱਲ ਲੱਗਦੀ ਹੋਵੇ, ਤਾਂ ਇਸ ਮੰਤਰ ਦੇ ਨਾਲ, ਇਸ ਪਾਠ ਦੇ ਨਾਲ ਤੁਹਾਡੀ ਹਰ ਇੱਕ ਇਸ ਤਰ੍ਹਾਂ ਦੀ ਮੁਸ਼ਕਲ ਹੱਲ ਹੋਵੇਗੀ। ਜੇਕਰ ਘਰ ਦੇ ਵਿੱਚ ਕੋਈ ਕਲਾ ਕਲੇਸ਼ ਹੈ ਜਾਂ ਕਿ ਘਰ ਦੇ ਵਿੱਚ ਕਿਸੇ ਪਾਸਿਓਂ ਕੋਈ ਪੈਸਾ ਨਹੀਂ ਆਉਂਦਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਹੋਵੇ, ਤਾਂ ਇਸ ਮੰਤਰ ਦਾ ਥੋੜ੍ਹਾ ਜਿਹਾ ਜਾਪ ਕਰਨੇ ਦੇ ਨਾਲ, ਥੋੜ੍ਹਾ ਜਿਹਾ ਵੀ ਜਾਣੀ ਕਿ ਸਿਰਫ 3 ਦਿਨ ਇਸ ਮੰਤਰ ਦਾ ਜਾਪ ਕਰਨੇ ਦੇ ਨਾਲ ਤੁਹਾਡਾ ਹਰ ਇੱਕ ਮਸਲਾ ਹੱਲ ਹੋ ਜਾਵੇਗਾ। ਲੇਕਿਨ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਤਾਂ ਇਸ ਮੰਤਰ ਨੂੰ 3 ਦਿਨ ਲਾ ਕੇ ਸਿਰਫ ਤੁਸੀਂ ਸਿੱਧ ਕਰ ਸਕਦੇ ਆ। ਇਹਦੇ ਵਿੱਚ ਬਹੁਤ ਜ਼ਿਆਦਾ ਕੋਈ ਖਰਚ ਖੇਚਲ ਨਹੀਂ ਹੈਗਾ। ਲੇਕਿਨ ਇਹਦੇ ਵਿੱਚ ਤੁਸੀਂ ਕਰਨਾ ਕੀ ਹੈ ਕਿ 3 ਦਿਨ ਦਾ ਜਾਪ ਕਰਨੇ ਦੇ ਲਈ ਤੁਹਾਨੂੰ 3 ਦਿਨ ਹੀ ਇੱਕ ਵਰਤ ਰੱਖਣਾ ਹੋਏਗਾ, ਜਿਹਦੇ ਵਿੱਚ ਤੁਸੀਂ ਅਨਾਜ ਨਹੀਂ ਖਾਣਾ। ਕੋਈ ਫਲ ਖਾ ਸਕਦੇ ਆ, ਦੁੱਧ ਪੀ ਸਕਦੇ ਆ, ਲੇਕਿਨ ਅਨਾਜ ਕੁਛ ਨਹੀਂ ਖਾਣਾ ਸਿਰਫ 3 ਦਿਨ। 3 ਦਿਨ ਹੀ ਇਸ ਮੰਤਰ ਦਾ ਜਾਪ ਕਰਨਾ ਹੈ, ਜੋ ਕਿ ਜਾਪ ਰੋਜ਼ਾਨਾ ਰਾਤ ਦੇ ਟਾਈਮ ਸਿਰਫ 51 ਦਫਾ ਹੀ ਜਾਪ ਕਰਨਾ ਹੋਏਗਾ। ਲੇਕਿਨ ਜਾਪ ਕਰਨੇ ਤੋਂ ਪਹਿਲਾਂ ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਆ, ਪੀਰਾਂ ਫਕੀਰਾਂ ਨੂੰ, ਮਾਤਾ ਨੂੰ ਜਾਂ ਕਿਸੇ ਨੂੰ ਵੀ ਮੰਨਦੇ ਆ, ਉਹਨਾਂ ਦੇ ਦਰਬਾਰ ਦੇ ਵਿੱਚ ਜਾ ਕੇ, ਮੰਦਰ ਦੇ ਵਿੱਚ ਜਾ ਕੇ ਬੇਨਤੀ ਪ੍ਰਾਰਥਨਾ ਕਰਨੀ ਹੋਏਗੀ ਕਿ ਮੈਂ ਆ ਇੱਕ ਜਾਪ ਸ਼ੁਰੂ ਕਰਨ ਜਾ ਰਿਹਾ, ਮੇਰੇ ਤੇ ਕਿਰਪਾ ਕਰਨੀ ਹੈ, ਮੇਰੇ ਤੇ ਮਿਹਰ ਭਰਿਆ ਹੱਥ ਰੱਖਣਾ। ਲੇਕਿਨ ਇਸ ਜਾਪ ਨੂੰ ਕਰਨੇ ਤੋਂ ਪਹਿਲਾਂ ਤੁਸੀਂ ਇਹ ਬੇਨਤੀ ਪ੍ਰਾਰਥਨਾ ਕਰਕੇ ਆ ਕੇ ਆਪਣੇ ਘਰ ਦੇ ਅੰਦਰ ਹੀ ਜਿਹੜਾ ਤੁਹਾਡਾ ਪੂਜਾ ਸਥਾਨ ਹੋਵੇਗਾ, ਉਸ ਜਗ੍ਹਾ ਤੇ ਬੈਠ ਕੇ ਹੀ ਲਗਾਤਾਰ 3 ਦਿਨ ਇਸ ਮੰਤਰ ਦਾ ਜਾਪ ਕਰਨਾ ਹੈ। ਲੇਕਿਨ ਇਸ ਮੰਤਰ ਦੇ ਜਾਪ ਨੂੰ ਤੁਸੀਂ ਸ਼ੁਰੂ ਸੋਮਵਾਰ ਵਾਲੇ ਦਿਨ ਤੋਂ ਸ਼ੁਰੂ ਕਰਨਾ ਹੈ। ਸੋਮਵਾਰ ਵਾਲੀ ਰਾਤ ਤੋਂ ਸ਼ੁਰੂ ਕਰਨਾ ਹੈ। ਸੋਮਵਾਰ ਦਿਨ ਤੋਂ ਹੀ ਤੁਹਾਡਾ ਵਰਤ ਹੋਣਾ ਚਾਹੀਦਾ ਹੈ। ਵਰਤ ਰੱਖ ਕੇ 3 ਦਿਨ ਲਗਾਤਾਰ 51 ਮਣਕਿਆਂ ਦਾ ਜਾਪ ਕਰਨਾ, ਜਾਣੀ 51 ਦਫਾ। 108 ਮਣਕੇ ਦੀ ਮਾਲਾ ਵੀ ਲੈਣੀ ਹੈ ਤਾਂ 51 ਦਫਾ ਹੀ ਰੋਜ਼ਾਨਾ ਤੁਸਾਂ ਨੇ ਪਾਠ ਕਰਨਾ ਹੈ। 3 ਦਿਨ 51 51 ਦਫਾ ਹੀ ਪਾਠ ਕਰਨਾ ਹੈ। ਲੇਕਿਨ ਤਿੰਨਾਂ ਦਿਨਾਂ ਦੇ ਵਿੱਚ ਇਸ ਤਰੀਕੇ ਨਾਲ ਵਰਤ ਰੱਖ ਕੇ ਜਾਪ ਕਰੋਗੇ ਤਾਂ ਤੁਹਾਡਾ ਇਹ ਮੰਤਰ ਸਿੱਧ ਹੋ ਜਾਵੇਗਾ। ਕਿਸੇ ਵੀ ਮੁਸ਼ਕਲ ਲਈ ਜਾਪ ਕਰੋਗੇ, ਕੋਈ ਵੀ ਕੰਮ ਤੁਹਾਡਾ ਅੜਿਆ ਹੋਵੇਗਾ ਜਾਂ ਘਰ ਦੇ ਵਿੱਚ ਕੋਈ ਪੈਸਾ ਨਹੀਂ ਆਉਂਦਾ ਜਾਂ ਕੋਈ ਕੇਸ ਚੱਲਦਾ, ਕੋਈ ਮੁਕੱਦਮਾ ਹੈ, ਕੋਈ ਲੜਾਈ ਝਗੜਾ, ਕਿਸੇ ਵੀ ਤਰ੍ਹਾਂ ਦਾ ਮੁਸ਼ਕਲ ਹੋਵੇ, ਉਹ ਹੱਲ ਹੋਵੇਗੀ। ਸੋ ਦੋਸਤੋ, ਇਹ ਜਿਹੜਾ ਮੰਤਰ ਹੈ ਜਿਹਦਾ 3 ਦਿਨ ਲਈ ਜਾਪ ਕਰਨਾ ਤੁਸੀਂ, ਤੁਹਾਡੀ ਸਕਰੀਨ ਤੇ ਲਿਖਿਆ ਹੋਇਆ ਮੰਤਰ ਦਿਖਾਈ ਦੇਵੇਗਾ। ਉਸ ਮੰਤਰ ਨੂੰ ਐਨ ਚੰਗੀ ਤਰ੍ਹਾਂ ਪਹਿਲਾਂ ਯਾਦ ਕਰ ਲੈਣਾ ਹੈ। ਯਾਦ ਕਰਨ ਤੋਂ ਬਾਅਦ ਹੀ ਇਸ ਮੰਤਰ ਦਾ ਤੁਸਾਂ ਨੇ ਜਾਪ ਕਰਨਾ ਹੈ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ ਅਤੇ ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ, ਪਾਠ, ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।